ਰੁੱਖ ਲਗਾਉਣ ਦੀ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ।
ਦੇਖੋ, ਇਹ ਇੱਕ ਬਹੁਤ ਹੀ ਅਹਿਮ ਮੁਹਿੰਮ ਹੈਗੀ ਹੈ ਜਿਸ ਦੀ ਸ਼ੁਰੂਆਤ ਸੈਂਟਰ ਵੱਲੋਂ, ਸਟੇਟ ਵੱਲੋਂ, ਸਾਰੇ ਹੀ ਪੱਖੋਂ ਹੋ ਰਹੀ ਹੈਗੀ ਹੈ। ਸੋ ਮੈਂ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿ ਤੁਹਾਡੇ ਚੈਨਲ ਵੱਲੋਂ ਵੀ ਜਿਹੜਾ ਹੈਗਾ ਇਸ ਮੁਹਿੰਮ ਦੇ ਨਾਲ ਜੁੜਿਆ ਜਾ ਰਿਹਾ ਹੈ। ਇੱਕ ਨਹੀਂ, ਸਾਨੂੰ ਸੌ ਸੁੱਖ ਦਿੰਦੇ ਹੈਗੇ ਨੇ। ਸੋ ਇਸ ਲਈ ਜਿਹੜਾ ਇੱਕ ਨਾਅਰਾ ਹੈ ਕਿ ਇੱਕ ਰੁੱਖ ਸੌ ਸੁੱਖ, ਉਹ ਬਿਲਕੁਲ ਸਹੀ ਹੈ ਅਤੇ ਇੱਕ ਇੱਕ ਰੁੱਖ ਲਗਾਉਣ ਦੇ ਨਾਲ ਬਹੁਤ ਫਰਕ ਪੈਂਦਾ ਹੈ। ਮੋਹਾਲੀ ਐਡਮਿਨਿਸਟ੍ਰੇਸ਼ਨ ਵੱਲੋਂ ਇਸ ਦੇ ਉੱਪਰ ਬਹੁਤ ਅਹਿਮ ਯੋਗਦਾਨ ਦਿੱਤਾ ਜਾ ਰਿਹਾ ਹੈ। ਸੋ ਜਿਵੇਂ ਕਿ ਮੇਰਾ ਡਿਪਾਰਟਮੈਂਟ ਹੈਗਾ, ਮੇਰਾ ਰੂਰਲ ਡਿਵੈਲਪਮੈਂਟ, ਪੇਂਡੂ ਵਿਕਾਸ ਵਿਭਾਗ ਹੈਗਾ। ਸੋ ਅਸੀਂ ਆਪਣੇ ਖੇਤਰ ਦੇ ਵਿੱਚ ਕੁੱਲ ਲਗਭਗ ਢਾਈ ਲੱਖ ਦੇ ਤਕਰੀਬਨ ਅਸੀਂ ਪਲਾਂਟ ਲਗਵਾਏ ਹੈਗੇ ਨੇ। ਸੋ ਇਹ ਮੁਹਿੰਮ ਦੇ ਵਿੱਚ ਸਿਰਫ ਅਸੀਂ ਸਰਕਾਰੀ ਡਿਪਾਰਟਮੈਂਟਸ ਵੱਲੋਂ ਹੀ ਨਹੀਂ, ਅਸੀਂ ਲੋਕਾਂ ਨੂੰ ਵੀ ਨਾਲ ਜੋੜ ਰਹੇ ਹੈਗੇ। ਬਹੁਤ ਸਾਰੇ ਸਾਡੇ ਨਾਲ ਐਨ ਜੀ ਓਜ਼ ਵੀ ਜੁੜੇ ਹੋਏ ਨੇ, ਜਿਵੇਂ ਕਿ ਸਾਡੇ ਖੇਤੀ ਵਿਭਾਗ ਦੇ ਕਰਮਚਾਰੀ ਹੈਗੇ ਨੇ, ਉਹ ਨਾਲ ਨਾਲ ਜਿਹੜੇ ਸਾਡੇ ਫਾਰਮਰਸ ਹੈਗੇ ਨੇ ਉਹਨਾਂ ਤੱਕ ਵੀ, ਕਿਸਾਨਾਂ ਤੱਕ ਵੀ ਪਹੁੰਚ ਕਰ ਰਹੇ ਨੇ ਅਤੇ ਉਹਨਾਂ ਨੂੰ ਵੀ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਰੁੱਖ ਲਗਾਉਣ ਦੇ ਲਈ ਪ੍ਰੇਰਿਤ ਕਰ ਰਹੇ ਹੈਗੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਕਿਹਾ ਸੀ ਕਿਸਾਨਾਂ ਨੂੰ ਕਿ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ, ਉਹਨਾਂ ਨੂੰ ਜ਼ਰੂਰ ਇੱਕ ਨਾ ਇੱਕ ਰੁੱਖ ਲਗਾਉਣਾ ਚਾਹੀਦਾ ਹੈ ਤੇ ਜੇ ਲੋੜ ਪਈ ਤਾਂ ਇਸ ਨੂੰ ਨਿਯਮ ਵੀ ਜ਼ਰੂਰ ਬਣਾਇਆ ਜਾਵੇਗਾ। ਕਿੰਨੀ ਮਹੱਤਤਾ ਹੈ ਰੁੱਖਾਂ ਦੀ ਸਾਡੀ ਜ਼ਿੰਦਗੀ ਦੇ?
ਇਹ ਨਹੀਂ ਹੈ ਕਿ ਇੱਕ ਲਗਾਉਣ ਤੱਕ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਉਸ ਰੁੱਖ ਦਾ ਧਿਆਨ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਉਹਨਾਂ ਦੇ ਵੱਲੋਂ ਬਹੁਤ ਯੋਗਦਾਨ ਦਿੱਤਾ ਜਾ ਰਿਹਾ ਔਰ ਮੈਂ ਵੀ ਆਪਣੇ ਸਕੂਲ ਦੇ ਟਾਈਮ 'ਤੇ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਮੇਰੇ ਖਿਆਲ ਨਾਲ ਜਿਹੜਾ ਹੁੰਦਾ ਕਿ ਇੱਕ ਅਹਿਮ ਮੁੱਦਾ ਜਿਹਨੂੰ ਮੰਨਦੇ ਸੀ, ਉਹ ਮੈਨੂੰ ਐਫੋਰੈਸਟੇਸ਼ਨ ਦਾ ਲੱਗਦਾ ਸੀ ਕਿ ਅਸੀਂ ਬਿਲਕੁਲ ਫੋਰੈਸਟ ਖਤਮ ਕਰ ਦਿੱਤੇ ਹੈਗੇ।
ਆਜ਼ਾਦੀ ਦੇ ਸਤੱਤਰ ਸਾਲ ਪੂਰੇ ਹੋ ਚੁੱਕੇ ਨੇ, ਅਠੱਤਰਵੇਂ ਸਾਲ ਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਹਰ ਸਾਲ ਨਵੇਂ ਸਾਲ ਤੇ ਅਸੀਂ ਇੱਕ ਰੈਜ਼ੋਲਿਊਸ਼ਨ ਲੈਂਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਕੁਛ ਨਵਾਂ ਕਰਾਂਗੇ, ਪਰ ਕੀ ਅਸੀਂ ਜਦੋਂ ਆਜ਼ਾਦੀ ਦੀ ਵਰ੍ਹੇਗੰਢ ਦਾ ਦਿਨ ਆਉਂਦਾ, ਯਾਨੀ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਜਿਸ ਦਿਨ ਦੇਸ਼ ਆਜ਼ਾਦ ਹੋਇਆ ਸੀ, ਕੀ ਅਸੀਂ ਇੱਕ ਸੱਚੇ ਭਾਰਤੀ ਦੇ ਨਾਤੇ ਉਸ ਦਿਨ ਕੋਈ ਰੈਜ਼ੋਲਿਊਸ਼ਨ ਲੈਂਦੇ ਆ ਕਿ ਅਸੀਂ ਸਾਡੇ ਦੇਸ਼ ਦੀ ਬਿਹਤਰੀ ਦੇ ਲਈ ਕੀ ਕੁਝ ਕਰਾਂਗੇ? ਅਸੀਂ ਸਾਰੀ ਜ਼ਿੰਮੇਵਾਰੀ ਸਰਕਾਰਾਂ ਦੇ ਸਿਰ ਤੇ, ਪ੍ਰਸ਼ਾਸਨ ਦੇ ਸਿਰ ਤੇ ਪਾ ਦਿੰਦੇ ਹਾਂ। ਸੋ ਇਸੇ ਕੜੀ ਦੇ ਵਿੱਚ On Air ਨੇ ਸਕਾਈ ਟ੍ਰੇਲਸ ਦੇ ਸਹਿਯੋਗ ਦੇ ਨਾਲ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਰੁੱਖ ਲਗਾਓ, ਤਾਂ ਕਿ ਸਾਡਾ ਪੰਜਾਬ, ਸਾਡਾ ਦੇਸ਼ ਜੋ ਹੈ ਬਹੁਤ ਵਧੀਆ ਬਣ ਸਕੇ, ਕਿਉਂਕਿ ਮਾਡਰਨਾਈਜੇਸ਼ਨ ਬਹੁਤ ਹੋ ਗਿਆ ਹੈ, ਗਲੋਬਲਾਈਜੇਸ਼ਨ ਬਹੁਤ ਹੋ ਗਿਆ ਹੈ। ਨਵੀਂ ਪਨੀਰੀ ਨੂੰ ਅਸੀਂ ਟੈਕਨੀਕਲ ਚੀਜ਼ਾਂ ਵੀ ਦੇ ਕੇ ਜਾ ਰਹੇ ਹਾਂ, ਪਰ ਇਸ ਦੇ ਨਾਲ ਨਾਲ ਕੁਦਰਤੀ ਮਾਰ ਦਾ ਸ਼ਿਕਾਰ ਵੀ ਅਸੀਂ ਹੋ ਰਹੇ ਹਾਂ। ਸੋ ਸਾਡੇ ਇਸ ਮੁਹਿੰਮ ਦੇ ਵਿੱਚ ਸਹਿਯੋਗ ਦੇਣ ਲਈ ਸਾਡੇ ਵਿਹੜੇ ਅੱਜ ਪਹੁੰਚੇ ਹੋਏ ਨੇ ADC ਮੁਹਾਲੀ ਸੋਨਮ ਚੌਧਰੀ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਸੋਨਮ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਮੁਹਿੰਮ ਦੀ ਹੀ ਗੱਲ ਕਰਾਂਗੇ। ਰੁੱਖ ਲਗਾਉਣ ਦੀ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਇਸ ਮੁਹਿੰਮ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ, ਇਹ ਇੱਕ ਬਹੁਤ ਹੀ ਅਹਿਮ ਮੁਹਿੰਮ ਹੈਗੀ ਹੈ ਜਿਸ ਦੀ ਸ਼ੁਰੂਆਤ ਸੈਂਟਰ ਵੱਲੋਂ, ਸਟੇਟ ਵੱਲੋਂ, ਸਾਰੇ ਹੀ ਪੱਖੋਂ ਹੋ ਰਹੀ ਹੈਗੀ ਹੈ। ਸੋ ਮੈਂ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿ ਤੁਹਾਡੇ ਚੈਨਲ ਵੱਲੋਂ ਵੀ ਜਿਹੜਾ ਹੈਗਾ ਇਸ ਮੁਹਿੰਮ ਦੇ ਨਾਲ ਜੁੜਿਆ ਜਾ ਰਿਹਾ ਹੈ। ਸੋ ਰੁੱਖ ਜਿਹੜੇ ਹੈਗੇ ਸਾਡੇ ਜੀਵਨ ਦੇ ਲਈ ਬਹੁਤ ਹੀ ਅਹਿਮ ਹੈਗੇ ਨੇ। ਰੁੱਖਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈਗਾ ਹੈ, ਸਾਫ਼ ਸੁਥਰੀ ਹਵਾ ਮਿਲਦੀ ਹੈਗੀ ਹੈ, ਆਕਸੀਜਨ ਮਿਲਦੀ ਹੈਗੀ ਹੈ। ਉਹ ਇੱਕ ਨਹੀਂ, ਸਾਨੂੰ ਸੌ ਸੁੱਖ ਦਿੰਦੇ ਹੈਗੇ ਨੇ। ਸੋ ਇਸ ਲਈ ਜਿਹੜਾ ਇੱਕ ਨਾਅਰਾ ਹੈ ਕਿ ਇੱਕ ਰੁੱਖ ਸੌ ਸੁੱਖ, ਉਹ ਬਿਲਕੁਲ ਸਹੀ ਹੈ ਅਤੇ ਇੱਕ ਇੱਕ ਰੁੱਖ ਲਗਾਉਣ ਦੇ ਨਾਲ ਬਹੁਤ ਫਰਕ ਪੈਂਦਾ ਹੈ। ਸੋ ਇਹ ਜ਼ਰੂਰੀ ਹੈ ਕਿ ਹਰ ਇੱਕ ਜਿਹੜਾ ਇਨਸਾਨ ਹੈ ਉਹ ਆਪਣੀ ਜ਼ਿੰਦਗੀ 'ਚ ਇੱਕ ਰੁੱਖ ਤਾਂ ਜ਼ਰੂਰ ਲਗਾਵੇ, ਅਤੇ ਜੇਕਰ ਤੁਸੀਂ ਆਪਣੇ ਇਨਵਾਇਰਨਮੈਂਟ ਨੂੰ ਕੁਛ ਦੇਣਾ ਚਾਹੁੰਦੇ ਹੈਗੇ ਹੋ ਤਾਂ ਇਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਕ ਰੁੱਖ ਤੋਂ ਵੱਧ ਜਿਹੜੇ ਹੈਗੇ ਰੁੱਖ ਜ਼ਰੂਰ ਲਗਾਓ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਕਿ ਤੁਸੀਂ ਸਾਫ਼ ਸੁਥਰੀ ਹਵਾ ਅਤੇ ਪ੍ਰਦੂਸ਼ਣ ਜਿਹੜਾ ਹੈਗਾ ਮੁਕਤ ਇੱਕ ਸਾਡਾ ਸਮਾਜ ਸਿਰਜ ਸਕੀਏ।
ਸੋਨਮ ਜੀ, ਮੋਹਾਲੀ ਐਡਮਿਨਿਸਟ੍ਰੇਸ਼ਨ ਦਾ ਤੁਸੀਂ ਹਿੱਸਾ ਹੋ, ਸੋ ਉਸ ਦੇ ਨਾਤੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ, ਇਸ ਦੇ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ?
ਮੋਹਾਲੀ ਐਡਮਿਨਿਸਟ੍ਰੇਸ਼ਨ ਵੱਲੋਂ ਇਸ ਦੇ ਉੱਪਰ ਬਹੁਤ ਅਹਿਮ ਯੋਗਦਾਨ ਦਿੱਤਾ ਜਾ ਰਿਹਾ ਹੈ। ਸੋ ਜਿਵੇਂ ਕਿ ਮੇਰਾ ਡਿਪਾਰਟਮੈਂਟ ਹੈਗਾ, ਮੇਰਾ ਰੂਰਲ ਡਿਵੈਲਪਮੈਂਟ, ਪੇਂਡੂ ਵਿਕਾਸ ਵਿਭਾਗ ਹੈਗਾ। ਸੋ ਅਸੀਂ ਆਪਣੇ ਖੇਤਰ ਦੇ ਵਿੱਚ ਕੁੱਲ ਲਗਭਗ ਢਾਈ ਲੱਖ ਦੇ ਤਕਰੀਬਨ ਅਸੀਂ ਪਲਾਂਟ ਲਗਵਾਏ ਹੈਗੇ ਨੇ। ਸੋ ਇਸ ਦੇ ਨਾਲ ਹੀ ਜਿਹੜੀ ਪੂਰੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹ ਮਿਲ ਕੇ ਮੋਹਾਲੀ ਐਡਮਿਨਿਸਟ੍ਰੇਸ਼ਨ ਗਿਆਰਾਂ ਲੱਖ ਬੂਟੇ ਲਗਾ ਰਹੀ ਹੈ। ਸੋ ਇਹ ਮੁਹਿੰਮ ਦੇ ਵਿੱਚ ਸਿਰਫ ਅਸੀਂ ਸਰਕਾਰੀ ਡਿਪਾਰਟਮੈਂਟਸ ਵੱਲੋਂ ਹੀ ਨਹੀਂ, ਅਸੀਂ ਲੋਕਾਂ ਨੂੰ ਵੀ ਨਾਲ ਜੋੜ ਰਹੇ ਹੈਗੇ। ਬਹੁਤ ਸਾਰੇ ਸਾਡੇ ਨਾਲ ਐਨ ਜੀ ਓਜ਼ ਵੀ ਜੁੜੇ ਹੋਏ ਨੇ, ਜਿਵੇਂ ਕਿ ਸਾਡੇ ਖੇਤੀ ਵਿਭਾਗ ਦੇ ਕਰਮਚਾਰੀ ਹੈਗੇ ਨੇ, ਉਹ ਨਾਲ ਨਾਲ ਜਿਹੜੇ ਸਾਡੇ ਫਾਰਮਰਸ ਹੈਗੇ ਨੇ ਉਹਨਾਂ ਤੱਕ ਵੀ, ਕਿਸਾਨਾਂ ਤੱਕ ਵੀ ਪਹੁੰਚ ਕਰ ਰਹੇ ਨੇ ਅਤੇ ਉਹਨਾਂ ਨੂੰ ਵੀ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਰੁੱਖ ਲਗਾਉਣ ਦੇ ਲਈ ਪ੍ਰੇਰਿਤ ਕਰ ਰਹੇ ਹੈਗੇ।
ਬਿਲਕੁਲ, ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਕਿਹਾ ਸੀ ਕਿਸਾਨਾਂ ਨੂੰ ਕਿ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ, ਉਹਨਾਂ ਨੂੰ ਜ਼ਰੂਰ ਇੱਕ ਨਾ ਇੱਕ ਰੁੱਖ ਲਗਾਉਣਾ ਚਾਹੀਦਾ ਹੈ ਤੇ ਜੇ ਲੋੜ ਪਈ ਤਾਂ ਇਸ ਨੂੰ ਨਿਯਮ ਵੀ ਜ਼ਰੂਰ ਬਣਾਇਆ ਜਾਵੇਗਾ। ਸੋਨਮ ਜੀ, ਸਕੂਲਾਂ ਦੇ ਨਾਲ ਕੋਈ ਜੁਆਇੰਟ ਵੈਂਚਰ ਸ਼ੁਰੂ ਕੀਤਾ ਜਾ ਰਿਹਾ ਇਸ ਮੁਹਿੰਮ ਨੂੰ ਲੈ ਕੇ, ਕਿਉਂਕਿ ਬੱਚੇ ਦੇਸ਼ ਦਾ ਭਵਿੱਖ ਹੁੰਦੇ ਨੇ ਔਰ ਉੱਥੋਂ ਇਸ ਇਸ ਮੁਹਿੰਮ ਦੀ ਇੱਕ ਬਹੁਤ ਚੰਗੀ ਸ਼ੁਰੂਆਤ ਹੋ ਸਕਦੀ ਹੈ। ਬੱਚਿਆਂ ਨੂੰ ਅਸੀਂ ਸਿੱਖ ਵੀ ਦੇ ਸਕਦੇ ਹਾਂ ਕਿ ਕਿੰਨੀ ਮਹੱਤਤਾ ਹੈ ਰੁੱਖਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ।
ਬਿਲਕੁਲ, ਸਕੂਲਾਂ ਵੱਲੋਂ ਇੱਥੇ ਜਿਹੜਾ ਹੈਗਾ ਬਹੁਤ ਹੀ ਅਹਿਮ ਯੋਗਦਾਨ ਦਿੱਤਾ ਜਾ ਰਿਹਾ ਹੈ। ਸਾਡੇ ਜਿਹੜਾ ਸਰਕਾਰੀ ਸਕੂਲ ਦੇ ਨਾਲ ਨਾਲ ਪ੍ਰਾਈਵੇਟ ਸਕੂਲ ਵੱਲੋਂ ਵੀ ਬਹੁਤ ਸਾਰੀ ਜਗ੍ਹਾ ਪਲਾਂਟੇਸ਼ਨ ਡਰਾਈਵਸ ਕੀਤੀਆਂ ਜਾ ਰਹੀਆਂ ਨੇ। ਸੋ ਸਕੂਲਾਂ ਦੇ ਵਿੱਚ ਇੱਕ ਜਿਹੜੀ ਬਹੁਤ ਹੀ ਵਧੀਆ ਚੀਜ਼ ਹੈ, ਕਿਉਂਕਿ ਦੇਖੋ ਤੁਸੀਂ ਰੋਜ਼ ਸਕੂਲ ਦੇ ਵਿੱਚ ਜਾਂਦੇ ਹੈਗੇ, ਬੱਚੇ ਵੀ ਜਾਂਦੇ ਨੇ, ਜਦੋਂ ਉਹ ਸਕੂਲ ਦੇ ਵਿੱਚ ਰੁੱਖ ਲਗਾਉਂਦੇ ਨੇ, ਨਾਲ ਨਾਲ ਇਹ ਵੀ ਪ੍ਰੇਰਿਤ ਕਰਦੇ ਕਿ ਤੁਸੀਂ ਪਾਣੀ ਜ਼ਰੂਰ ਦੇਣਾ ਹੈਗਾ ਉਹਨਾਂ ਨੂੰ। ਤਾਂ ਡੇਲੀ ਜਦੋਂ ਆਉਂਦੇ ਨੇ ਤਾਂ ਇੱਕ ਵਾਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਬੱਚੇ ਆ ਕੇ ਉੱਥੇ ਪਾਣੀ ਜ਼ਰੂਰ ਦੇਣ, ਤਾਂ ਜੋ ਉਹ ਰੁੱਖ ਦੀ ਜਿਹੜਾ ਹੈਗਾ ਅੱਗੇ ਜਾ ਕੇ ਉਹ ਵੱਧ ਸਕੇ। ਇਹ ਨਹੀਂ ਹੈ ਕਿ ਇੱਕ ਲਗਾਉਣ ਤੱਕ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਉਸ ਰੁੱਖ ਦਾ ਧਿਆਨ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਉਹਨਾਂ ਦੇ ਵੱਲੋਂ ਬਹੁਤ ਯੋਗਦਾਨ ਦਿੱਤਾ ਜਾ ਰਿਹਾ ਔਰ ਮੈਂ ਵੀ ਆਪਣੇ ਸਕੂਲ ਦੇ ਟਾਈਮ 'ਤੇ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਮੇਰੇ ਖਿਆਲ ਨਾਲ ਜਿਹੜਾ ਹੁੰਦਾ ਕਿ ਇੱਕ ਅਹਿਮ ਮੁੱਦਾ ਜਿਹਨੂੰ ਮੰਨਦੇ ਸੀ, ਉਹ ਮੈਨੂੰ ਐਫੋਰੈਸਟੇਸ਼ਨ ਦਾ ਲੱਗਦਾ ਸੀ ਕਿ ਅਸੀਂ ਬਿਲਕੁਲ ਫੋਰੈਸਟ ਖਤਮ ਕਰ ਦਿੱਤੇ ਹੈਗੇ। ਸੋ ਹੁਣ ਪੰਜਾਬ ਦਾ ਥੋੜ੍ਹਾ ਜਿਹਾ ਇੱਕ ਕੰਸਰਨ ਹੈ ਕਿ ਸਾਡੇ ਕੋਲ ਫੋਰੈਸਟ ਕਵਰ ਘੱਟ ਹੈ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਤਾਂ ਘੱਟੋ ਘੱਟ ਅਸੀਂ ਆਪਣੇ ਆਸ-ਪਾਸ, ਆਪਣੇ ਆਂਢ ਗੁਆਂਢ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਤਾਂ ਜ਼ਰੂਰ ਜਾ ਕੇ ਜਿਹੜੇ ਹੈਗੇ ਰੁੱਖ ਲਗਾ ਸਕਦੇ ਹਾਂ। ਸੋ ਇਸ ਚੀਜ਼ ਲਈ ਅਸੀਂ ਸਟੂਡੈਂਟਸ ਨੂੰ ਵੀ ਪੂਰਾ ਪ੍ਰੇਰਿਤ ਕਰ ਰਹੇ ਹੈਗੇ ਹਾਂ ਅਤੇ ਉਹਨਾਂ ਵੱਲੋਂ ਬਹੁਤ ਅੱਛਾ ਯੋਗਦਾਨ ਦਿੱਤਾ ਜਾ ਰਿਹਾ।
ਠੀਕ ਹੈ।
ਸੋਨਮ ਜੀ, ਇੱਕ ਹੋਰ ਸਵਾਲ, ਜਿਸ ਤਰੀਕੇ ਦੇ ਨਾਲ ਅਸੀਂ ਆਧੁਨਿਕਤਾ ਵੱਲ ਵਧ ਰਹੇ ਹਾਂ ਔਰ ਅਸੀਂ ਗਲੋਬਲਾਈਜੇਸ਼ਨ ਦੀ ਦੁਨੀਆ ਦੇ ਵਿੱਚ ਕਦਮ ਰੱਖ ਚੁੱਕੇ ਹਾਂ, ਟੈਕਨੀਕਲ ਹੋ ਚੁੱਕੇ ਹਾਂ, ਐਡਵਾਂਸ ਹੋ ਚੁੱਕੇ ਹਾਂ, ਪਰ ਉਨਾ ਹੀ ਜ਼ਿਆਦਾ ਕੁਦਰਤੀ ਮਾਰ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਵਾਇਨਾਡ ਦੇ ਵਿੱਚ ਜੋ ਕੁਝ ਹੋਇਆ ਉਹ ਭੁੱਲਿਆ ਨਹੀਂ ਜਾ ਸਕਦਾ। ਹਿਮਾਚਲ ਦੇ ਵਿੱਚ ਹਰ ਸਾਲ ਹੜ੍ਹ ਆ ਜਾਂਦੇ ਨੇ, ਉੱਤਰਾਖੰਡ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਗੁਜਰਾਤ ਦੇ ਵਿੱਚ ਹੜ੍ਹ ਆਏ ਨੇ। ਸੋ ਕੀ ਤੁਸੀਂ ਕਾਰਨ ਮੰਨਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਪੇੜ ਪੌਦੇ, ਰੁੱਖ ਖਤਮ ਕੀਤੇ ਜਾ ਰਹੇ ਨੇ, ਇੱਕ ਬਹੁਤ ਵੱਡਾ ਕਾਰਨ ਹੈ ਇਸ ਦਾ?
ਬਿਲਕੁਲ, ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਦੇਖੋ ਜਿਹੜਾ ਰੁੱਖ ਹੁੰਦਾ ਹੈਗਾ ਹੈ, ਸਾਫ਼ ਸੁਥਰੀ ਹਵਾ ਦੇਣ ਦੇ ਨਾਲ ਨਾਲ ਉਹ ਜਿਹੜੇ ਸੋਇਲ ਦੇ ਵਿੱਚ ਸਟੇਬਿਲਿਟੀ ਵੀ ਲੈ ਕੇ ਆਉਂਦਾ ਹੈਗਾ, ਤਾਂ ਜੜ੍ਹਾਂ ਨੂੰ ਫੜ ਕੇ ਰੱਖਦਾ ਹੈਗਾ। ਸੋ ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੋਇਲ ਇਰੋਜਨ ਅਸੀਂ ਟਰਮ ਯੂਜ਼ ਕਰਦੇ ਹਾਂ ਕਿ ਅਗਰ ਸਾਡੀ ਜਿਹੜੀ ਮਿੱਟੀ ਹੈਗੀ ਇੱਥੇ ਇੱਕ ਪਕੜ ਉਹਦੀ ਰਹੇ ਉਸ ਜਗ੍ਹਾ 'ਤੇ, ਤਾਂ ਉਸਦੇ ਲਈ ਵੀ ਰੁੱਖ ਲਗਾਉਣੇ ਬਹੁਤ ਜ਼ਰੂਰੀ ਹੈ ਅਤੇ ਇੱਕ ਦੋ ਰੁੱਖ ਦੇ ਨਾਲ ਨਹੀਂ ਬਣੇਗਾ। ਉਸ ਤਰੀਕੇ ਨਾਲ ਜਿਵੇਂ ਹਿਮਾਚਲ ਜਾਂ ਤੁਸੀਂ ਹੋਰ ਜਿਹੜੇ ਦੇਖੋਗੇ, ਉੱਥੇ ਵੀ ਹੁਣ ਕਾਫੀ ਸਾਰੀ ਡਿਵੈਲਪਮੈਂਟ ਹੋ ਚੁੱਕੀ ਹੈ, ਹੋਟਲ ਇੰਡਸਟਰੀ, ਟੂਰਿਜ਼ਮ ਇੰਡਸਟਰੀ ਬਹੁਤ ਜ਼ਿਆਦਾ ਡਿਵੈਲਪ ਹੋ ਚੁੱਕੀ ਹੈ, ਜਿਸ ਕਾਰਨ ਜਿਹੜਾ ਹੈਗਾ ਅਸੀਂ ਫੋਰੈਸਟ ਕਵਰ ਨੂੰ ਥੋੜ੍ਹਾ ਉੱਥੋਂ ਘਟਾ ਰਹੇ ਹਾਂ, ਜਿਸ ਕਾਰਨ ਇਹੋ ਜਿਹੀ ਜਿਹੜੀ ਕੁਦਰਤੀ ਮਾਰ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਸਾਨੂੰ। ਸੋ ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਜਿੱਥੇ ਵੀ ਹੈਗੇ ਹਾਂ, ਜਿਸ ਜਗ੍ਹਾ ਤੋਂ ਅਸੀਂ ਬਿਲੋਂਗ ਕਰਦੇ ਹੈਗੇ ਹਾਂ, ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਉੱਥੇ ਜਿਹੜਾ ਫੋਰੈਸਟ ਕਵਰ ਹੈ ਉਹਨੂੰ ਤਾਂ ਬਚਾ ਕੇ ਹੀ ਰੱਖਣਾ ਹੈ ਅਤੇ ਉਸ ਤੋਂ ਵੱਧ ਤੋਂ ਵੱਧ ਜਿੰਨੀ ਹੈਗੀ ਜ਼ਿਆਦਾ ਤੋਂ ਜ਼ਿਆਦਾ ਰੁੱਖ ਜ਼ਰੂਰ ਲਗਾਈਏ।
ਬਹੁਤ ਬਹੁਤ ਧੰਨਵਾਦ ਸੋਨਮ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਸਾਡੇ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰਨ ਦੇ ਲਈ। On Air ਦੀ ਪੂਰੀ ਟੀਮ ਤੁਹਾਡੀ ਧੰਨਵਾਦੀ ਹੈ। ਸੋ ਉਮੀਦ ਕਰਦੇ ਹਾਂ On Air ਨੇ ਸਕਾਈ ਟ੍ਰੇਲਸ ਦੇ ਸਹਿਯੋਗ ਦੇ ਨਾਲ ਜੋ ਮੁਹਿੰਮ ਸ਼ੁਰੂ ਕੀਤੀ ਹੈ ਕਿ ਰੁੱਖ ਲਗਾਓ ਤੇ ਆਪਣਾ ਐਨਵਾਇਰਮੈਂਟ ਬਚਾਓ, ਆਪਣੇ ਬੱਚਿਆਂ ਨੂੰ ਜ਼ਰੂਰ ਇਸ ਦੀ ਸਿੱਖ ਦਿਓ, ਕਿਉਂਕਿ ਬੱਚੇ ਜੋ ਨੇ ਦੇਸ਼ ਦਾ ਭਵਿੱਖ ਹੁੰਦੇ ਨੇ ਔਰ ਸਕੂਲਾਂ ਦੇ ਵਿੱਚ ਉਸ ਸੋਹਣੇ ਭਵਿੱਖ ਦੀ ਨੀਂਹ ਰੱਖੀ ਜਾਂਦੀ ਹੈ। ਸੋ ਬੱਚਿਆਂ ਨੂੰ ਤੁਸੀਂ ਪ੍ਰੇਰਿਤ ਕਰ ਸਕਦੇ ਹੋ ਕਿ ਰੁੱਖ ਲਗਾਓ, ਉਹਨਾਂ ਨੂੰ ਰੋਜ਼ ਪਾਣੀ ਦਿਓ, ਉਹਨਾਂ ਦੀ ਰੋਜ਼ ਦੇਖਭਾਲ ਕਰੋ। ਜਿਸ ਤਰੀਕੇ ਨਾਲ ਵਧੀਆ ਦੇਖਭਾਲ ਕਰਾਂਗੇ, ਵੱਡੇ ਹੋ ਕੇ ਉਹ ਸਾਨੂੰ ਫਲ ਵੀ ਦੇਣਗੇ, ਛਾਂ ਵੀ ਦੇਣਗੇ ਔਰ ਆਕਸੀਜਨ ਤਾਂ ਜ਼ਾਹਿਰ ਜਿਹੀ ਗੱਲ ਹੈ ਰੁੱਖਾਂ ਤੋਂ ਮਿਲਦੀ ਹੈ। ਸੋ On Air ਦੀ ਪੂਰੀ ਟੀਮ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਮੋਹਾਲੀ ਪ੍ਰਸ਼ਾਸਨ ਦਾ ਵੀ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਜ਼ਰੂਰ ਮਿਲੇਗਾ। ਤੁਸੀਂ ਰੁੱਖ ਲਗਾ ਕੇ ਆਪਣੀਆਂ ਸੈਲਫੀਆਂ ਖਿੱਚ ਕੇ ਸਾਡੀ ਟੀਮ ਦੇ ਨਾਲ ਸਾਡੇ ਫੇਸਬੁੱਕ ਪੇਜ ਤੇ ਸਾਂਝੀ ਵੀ ਕਰ ਸਕਦੇ ਹੋ। ਕੈਮਰਾਮੈਨ ਅਤੁਲ ਦੇ ਲਈ ਅਤੁਲ ਦੇ ਨਾਲ On Air ਦੇ ਲਈ ਨੀਲਮ ਸੈਣੀ।